ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਵਧੀਆ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਲੈ ਵੀ ਅੱਜ ਤੁਹਾਨੂੰ ਨਾ ਇੱਕ ਅਜਿਹੀ ਖਾਦ ਦੱਸਣ ਲੱਗੇ ਆ ਜਿਹਦੇ ਵਿੱਚ ਸਾਰੇ ਤਰ੍ਹਾਂ ਦੇ ਜਿਹੜੇ ਤੱਤ ਆ ਉਹ ਮਿਲਣਗੇ, ਸਾਰੇ ਤਰ੍ਹਾਂ ਦੇ, ਤੇ ਆਪਣਾ ਇੱਕ ਰੁਪਈਆ ਵੀ ਖਰਚ ਨਹੀਂ ਹੁੰਦਾ। ਜਿਵੇਂ ਕਿ ਆਪਾਂ ਲਗਾਤਾਰ ਆਪਣੇ ਫਲਦਾਰ ਬੂਟੇ ਹੋ ਗਏ, ਸਬਜ਼ੀਆਂ ਹੋ ਗਈਆਂ, ਉਹਨਾਂ ਨੂੰ ਆਪਾਂ ਲਗਾਤਾਰ ਪਾਣੀ ਲਾਈ ਜਾਂਦੇ ਆ, ਜਾਂ ਕੀ ਆ ਕੰਟੀਨਿਊ ਹੁਣ ਬਾਰਿਸ਼ ਹੋ ਰਹੀ ਸੀਗੀ, ਸਾਉਣ ਦਾ ਮਹੀਨਾ ਲਗਾਤਾਰ ਜਿਹੜੀ ਬਾਰਿਸ਼ ਆ ਉਹ ਰੁਕ ਰੁਕ ਕੇ ਹੋ ਰਹੀ ਸੀ, ਤੇ ਆਪਣੇ ਫਲ ਆ ਉਹਨਾਂ ਦੇ ਵਿੱਚ ਜਿਹੜੀ ਕਮੀ ਆ ਜਾਂਦੀ ਹੈ, ਜਿਹੜੇ ਆਪਣੇ ਜਿਹੜੇ ਫਲ ਤੇ ਫੁੱਲ ਆ ਉਹ ਸਕਸੈਸ ਨਹੀਂ ਹੋ ਪਾਉਂਦੇ। ਅੱਜ ਜਿਹੜਾ ਤੁਹਾਨੂੰ ਘੋਲ ਦੱਸਣ ਲੱਗੇ ਆ, ਅੱਜ ਦੇ ਘੋਲ ਦੇ ਵਿੱਚ ਲਗਭਗ ਸਾਰੇ ਤਰ੍ਹਾਂ ਦੇ ਤੱਤ ਮਿਲਣਗੇ ਤੇ ਉਹਦੇ ਵਿੱਚ ਆਪਣਾ ਇੱਕ ਰੁਪਈਆ ਵੀ ਖਰਚ ਨਹੀਂ ਹੋਣਾ। ਜਿਹੜੇ ਹੁਣ ਆਪਾਂ ਜਿਵੇਂ ਆਪਾਂ ਪਹਿਲਾਂ ਘੋਲ ਤੁਹਾਨੂੰ ਦੱਸਦੇ ਰਹਿੰਦੇ ਆ, ਜਿਹੜੇ ਪਹਿਲਾਂ ਜਿਹੜੀਆਂ ਖਾਦਾਂ ਤੁਹਾਨੂੰ ਦੱਸਦੇ ਰਹਿੰਦੇ ਆ, ਉਹਦੇ ਵਿੱਚ ਕੋਈ ਨਾ ਕੋਈ ਜਿਹੜੀ ਚੀਜ਼ ਆ ਆਪਾਂ ਨੂੰ ਬਾਜ਼ਾਰ ਤੋਂ ਲਿਆ ਕੇ ਪਾਉਣੀ ਪੈਂਦੀ ਆ। ਪਰ ਜਿਹੜਾ ਇਹ ਘੋਲ ਤੁਹਾਨੂੰ ਹੁਣ ਦੱਸਣ ਲੱਗੇ ਆ, ਇਹਦੇ ਵਿੱਚ ਆਪਾਂ ਨੂੰ ਇੱਕ ਵੀ ਚੀਜ਼ ਘਰ ਤੋਂ ਬਾਹਰ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਲਗਭਗ ਦੋ ਆਈਟਮਾਂ ਇਹਦੇ ਵਿੱਚ ਪੈਣਗੀਆਂ, ਸਿਰਫ ਔਰ ਸਿਰਫ ਦੋ ਆਈਟਮਾਂ, ਤੇ ਉਹ ਜਿਹੜੀਆਂ ਦੋ ਆਈਟਮਾਂ ਆਪਣੇ ਘਰ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ। ਜਿਹੜੇ ਵੀਰ ਗਮਲਿਆਂ ਦੇ ਵਿੱਚ ਸਬਜ਼ੀ ਲਾਉਂਦੇ ਆ ਜਾਂ ਛੋਟੇ ਪੱਧਰ ਤੇ ਲਾਉਂਦੇ ਆ, ਜਿਵੇਂ ਆਪਾਂ ਘਰਾਂ ਦੇ ਵਿੱਚ ਕਿਆਰੀਆਂ ਛੋਟੀਆਂ ਛੋਟੀਆਂ ਕਿਆਰੀਆਂ ਬਣਾ ਕੇ ਲਾਉਣੇ ਆ, ਉਹਨਾਂ ਵਾਸਤੇ ਜਿਹੜੀ ਅੱਜ ਦਾ ਘੋਲ ਆ, ਅੱਜ ਦੀ ਜਿਹੜੀ ਖਾਦ ਆ, ਉਹ ਬਹੁਤ ਜ਼ਿਆਦਾ ਲਾਹੇਵੰਦ ਹੋਣ ਵਾਲੀ ਆ। ਮੈਂ ਫਿਰ ਆਜੋ ਆਪਾਂ ਬਿਨਾਂ ਟਾਈਮ ਗਵਾਏ ਆਪਾਂ ਜਿਹੜਾ ਘੋਲ ਦੀ ਸ਼ੁਰੂਆਤ ਕਰਦੇ ਆ ਤੇ ਤੁਹਾਨੂੰ ਦੱਸਦੇ ਆ ਜਿਹੜੀਆਂ ਉਹ ਦੋ ਆਈਟਮਾਂ ਕਿਹੜੀਆਂ ਤੇ ਉਹਨਾਂ ਨੂੰ ਆਪਾਂ ਯੂਜ਼ ਕਿਵੇਂ ਕਰਨਾ। ਲੈ ਵੀ ਹੁਣ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਵੀ ਜ਼ਰੂਰਤ ਆ, ਉਹਦੇ ਵਿੱਚ ਸਾਰਿਆਂ ਨੂੰ ਪਹਿਲੇ ਨੰਬਰ ਤੇ ਆਉਂਦੀ ਆ ਆਪਣੀ ਰਾਖ, ਜਿਹਨੂੰ ਆਪਾਂ ਸਵਾਹ ਵੀ ਕਹਿ ਦਿੰਦੇ ਆ। ਸਾਡੇ ਇੱਧਰ ਸਵਾਹ ਕਹਿੰਦੇ ਆ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਕਿਸੇ 'ਚ ਰਾਖ ਕਹਿੰਦੇ ਆ। ਆਪਾਂ ਚੁੱਲ੍ਹੇ ਦੀ ਸਵਾਹ ਲੈਣੀ ਆ, ਇਹ ਪਾਥੀਆਂ ਤੋਂ ਬਣੀ ਹੋਈ ਵੀ ਲੈ ਸਕਦੇ ਆ ਤੇ ਛਟੀਆਂ ਤੋਂ ਬਣੀ ਹੋਈ, ਜਿਹੜੀਆਂ ਆਪਾਂ ਨਰਮੇ ਦੀਆਂ ਛਟੀਆਂ ਹੁੰਦੀਆਂ ਉਹਨਾਂ ਤੋਂ ਬਣੀ ਵੀ ਲੈ ਸਕਦੇ ਆ। ਬਸ ਇਹਦਾ ਇੱਕ ਚੀਜ਼ ਦਾ ਖਿਆਲ ਰੱਖਣਾ ਵੀ ਇਹਦੇ ਵਿੱਚ ਜਿਹੜੀ ਇਹ ਸਵਾਹ ਹੈਗੀ, ਇਹਦੇ ਵਿੱਚ ਆਪਾਂ ਜਿਹੜੇ ਲਿਫਾਫੇ ਪੋਲੋਥੀਨ ਆ ਉਹ ਸਾੜਿਆ ਨਹੀਂ ਹੋਣਾ ਚਾਹੀਦਾ। ਉਹਦੇ ਨਾਲ ਕੀ ਆ, ਜਿਹੜੀ ਇਹਦੀ ਪਾਵਰ ਆ ਉਹ ਬਿਲਕੁਲ ਘਟ ਜੂਗੀ। ਇਹ ਆਪਾਂ ਤੁਹਾਨੂੰ ਇੱਕ ਬਾਲਟੀ ਤਿਆਰ ਕਰਨ ਦੀ ਜਿਹੜੀ ਵਿਧੀ ਆ ਉਹ ਦੱਸ ਦਿੰਨੇ ਆ, ਤੇ ਜੇ ਤੁਸੀਂ ਆਪਾਂ ਵੱਧ ਕਰਨਾ ਚਾਹੁੰਦੇ ਆ, ਕਿਉਂਕਿ ਬਾਲਟੀ ਦੇ ਵਿੱਚ ਤੁਹਾਨੂੰ ਵੀ ਪਤਾ ਹੀ ਆ ਵੀ ਜਿੰਨਾ ਪਾਣੀ ਪੈਂਦਾ ਹੈਗਾ, ਜੇਕਰ ਆਪਾਂ ਵੱਡੇ ਪੱਧਰ ਤੇ ਆਪਾਂ ਥੋੜਾ ਜਿਹਾ ਕਰਨਾ ਚਾਹੁੰਦੇ ਆ ਤਾਂ ਆਪਾਂ ਉਸ ਚੀਜ਼ ਵਾਸਤੇ ਵੱਧ ਵੀ ਜਿਹੜੀਆਂ ਚੀਜ਼ਾਂ ਉਹ ਯੂਜ਼ ਕਰ ਸਕਦੇ ਆ। ਉਸ ਤੋਂ ਬਾਅਦ ਜਿਹੜੀ ਚੀਜ਼ ਲੈਣੀ ਆ ਆਪਾਂ ਆਹ ਪਾਥੀ, ਜਿਹੜੀ ਡੰਗਰਾਂ ਦੇ ਗੋਹੇ ਤੋਂ ਬਣਦੀ ਆ, ਪਸ਼ੂਆਂ ਦੇ ਗੋਹੇ ਤੋਂ ਬਣਦੀ ਆ, ਉਹ ਆਪਾਂ ਇੱਕ ਪਾਥੀ ਲੈ ਲੈਣੀ ਆ। ਤੁਸੀਂ ਡੇਢ ਪਾਥੀ ਵੀ ਲੈ ਸਕਦੇ, ਦੋ ਵੀ ਲੈ ਸਕਦੇ, ਪਰ ਆਪਾਂ ਇਹਦੇ ਵਿੱਚ ਇੱਕ ਪਾਥੀ ਪਾਵਾਂਗੇ ਇੱਕ ਬਾਲਟੀ ਦੇ ਵਿੱਚ। ਹੁਣ ਜਿਹੜੀ ਸਵਾਹ ਹੈਗੀ, ਸਵਾਹ ਦੇ ਵਿੱਚ ਲਗਭਗ ਸਾਰੇ ਤਰ੍ਹਾਂ ਦੇ ਜਿਹੜੇ ਤੱਤ ਆ, ਕੱਲੀ ਇਹਦੇ ਵਿੱਚ ਨਾਈਟ੍ਰੋਜਨ ਨਹੀਂ ਹੁੰਦੀ, ਲਗਭਗ ਇਹਦੇ ਵਿੱਚ ਸਾਰੇ ਤਰ੍ਹਾਂ ਦੇ ਜਿਹੜੇ ਤੱਤ ਆ ਉਹ ਮੌਜੂਦ ਹੁੰਦੇ ਆ। ਸਵਾਹ ਦੇ ਵਿੱਚ potassium, calcium, phosphorus, iron, magnesium, zinc ਤੇ ਜਿਹੜੇ ਹੋਰ ਪੋਸ਼ਕ ਤੱਤ ਆ ਜਿਵੇਂ ਸਲਫਰ ਵਗੈਰਾ ਹੋ ਗਿਆ, ਉਹ ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਆ। ਇਸ ਕਰਕੇ ਜਿਹੜੀ ਸਵਾਹ ਗਈ ਉਹ ਸੋਨੇ ਤੇ ਸੁਹਾਗੇ ਦਾ ਕੰਮ ਕਰਦੀ ਆ। ਤੇ ਜਿਹੜਾ ਦੂਸਰੇ ਨੰਬਰ ਤੇ ਆਪਾਂ ਚੀਜ਼ ਯੂਜ਼ ਕਰਨੀ ਆ, ਚੀਜ਼ ਵਰਤਣੀ ਆ, ਉਹ ਆਪਣੀ ਪਾਥੀ। ਪਾਥੀ ਦੇ ਵਿੱਚ ਜਿਹੜੇ ਤੱਤ ਤੁਹਾਨੂੰ ਗਿਣਾਤੇ ਉਹ ਤਾਂ ਹੁੰਦੇ ਹੀ ਹੁੰਦੇ ਆ, ਇਹਦੇ ਵਿੱਚ ਨਾਈਟ੍ਰੋਜਨ ਮੌਜੂਦ ਹੁੰਦੀ ਆ। ਹੁਣ ਜਦੋਂ ਆਪਾਂ ਕੱਲੇ ਪਾਥੀ ਨਾਲ ਵੀ ਆਪਾਂ ਕੰਮ ਚਲਾ ਸਕਦੇ ਆ। ਤੁਹਾਨੂੰ ਪਹਿਲਾਂ ਦੱਸ ਦਿੰਦੇ ਆ ਵੀ ਜਿਹੜੀ ਪਾਥੀ ਆ ਉਹਦਾ ਵੀ ਆਪਾਂ ਕੱਲੀ ਦਾ ਘੋਲ ਬਣਾ ਕੇ ਪਾ ਸਕਦੇ ਆ, ਪਰ ਉਹਦੇ ਨਾਲ ਕੀ ਹੁੰਦਾਗਾ, ਜੇ ਆਪਾਂ ਨਾਲ ਸਵਾਹ ਪਾ ਦਿਆਂਗੇ, ਜਿਹੜੀਆਂ ਇਹ ਦੋ ਚੀਜ਼ਾਂ ਜਦੋਂ ਆਪਾਂ ਇਹਨਾਂ ਨੂੰ ਆਪਸ ਵਿੱਚ ਮਿਲਾ ਦਿਆਂਗੇ ਤਾਂ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜਾਊਗਾ। ਬਹੁਤ ਜ਼ਿਆਦਾ ਜਿਹੜਾ ਆਪਣਾ ਇਹ ਘੋਲ ਆ ਉਹ ਛੇਤੀ ਕੰਮ ਕਰੂਗਾ। ਜਿਹੜੀ ਪਾਥੀ ਹੁੰਦੀ ਆ, ਜੇ ਆਪਾਂ ਪਾਥੀ ਦਾ ਕੱਲਾ ਘੋਲ ਬਣਾ ਕੇ ਪਾ ਦਿਆਂਗੇ ਆਪਣੀਆਂ ਫਲਦਾਰ ਬੂਟਿਆਂ ਨੂੰ, ਸਬਜ਼ੀਆਂ ਨੂੰ, ਜਿਵੇਂ ਆਪਾਂ ਰੂਟੀਨ ਦੇ ਵਿੱਚ ਪਾਣੀ ਲਾਉਣੇ ਆ, ਅੱਠ ਸੱਤ ਦਿਨਾਂ ਬਾਅਦ ਆਪਾਂ ਪਾਣੀ ਲਾਉਣੇ ਆ ਆਪਣੀਆਂ ਸਬਜ਼ੀਆਂ ਨੂੰ ਤੇ ਆਪਣੇ ਜਿਹੜੇ ਫਲਦਾਰ ਬੂਟੇ ਆ ਉਹਨਾਂ ਨੂੰ, ਤੇ ਇਹ ਕੀ ਆ, ਜਿਹੜੀ ਪਾਥੀ ਦਾ ਜਿਹੜਾ ਘੋਲ ਆ ਉਹ ਸਲੋ ਕੰਮ ਕਰਦਾਗਾ। ਪਰ ਜਦੋਂ ਆਪਾਂ ਇਹਦੇ ਵਿੱਚ ਸਵਾਹ ਐਡ ਕਰ ਦਿਆਂਗੇ ਤਾਂ ਸਵਾਹ ਐਡ ਕਰਨ ਦੇ ਨਾਲ ਇਹ ਦੋ ਗੁਣਾ ਜਿਹੜੇ ਜ਼ਿਆਦਾ ਜਿਹੜਾ ਘੋਲ ਆ ਛੇਤੀ ਅਸਰ ਕਰੂਗਾ। ਇਸ ਕਰਕੇ ਸਵਾਹ ਇਹਦੇ ਵਿੱਚ ਪੱਕਾ ਐਡ ਕਰਨੀ। ਹੁਣ ਜਿਹੜਾ ਪਾਣੀ ਇੰਨਾ ਲੈ ਲੈਣਾ, ਇੱਕ ਬਾਲਟੀ ਪਾਣੀ ਦੀ, ਇੱਕ ਬਾਲਟੀ ਪਾਣੀ ਦੀ ਲੈ ਕੇ ਵਿੱਚ ਕੀ ਕਰਨਾ, ਜਿਹੜੀ ਇਹ ਪਾਥੀ ਆ ਇਹਨੂੰ ਚੰਗੀ ਤਰ੍ਹਾਂ ਡੋਬ ਦੇਣਾ। ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਤੋੜ ਕੇ ਮਰੋੜ ਕੇ ਇਹਨੂੰ ਇਸ ਤਰ੍ਹਾਂ ਭੰਨ ਦੇਣਾ ਪਾਣੀ ਦੇ ਵਿੱਚ ਚੰਗੀ ਤਰ੍ਹਾਂ, ਤਾਂ ਕਿ ਜਿਹੜੀ ਇਹ ਪਾਥੀ ਆ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੁਲ ਜੇ। ਤੇ ਜਿਹੜੀ ਇਹ ਪਾਥੀ ਆ ਬਾਈ, ਇਹ ਕਮ ਸੇ ਕਮ ਵੀ ਨਾ ਛੇ ਮਹੀਨਿਆਂ ਤੋਂ ਲੈ ਕੇ ਤੇ ਸੱਤ ਅੱਠ ਮਹੀਨੇ ਜਿੰਨੀ ਵੀ ਪੁਰਾਣੀ ਆਪਾਂ ਲੈ ਸਕਦੇ ਆ ਓਨੀ ਪਾਥੀ ਲੈਣੀ। ਨਵੀਂ ਜਿਹੜੀ ਪਾਥੀ ਆ ਉਹ ਨਹੀਂ ਲੈਣੀ, ਕਿਉਂਕਿ ਨਵੀਂ ਪਾਥੀ ਦੇ ਨਾਲ ਕੀ ਆ, ਸਬਜ਼ੀ ਦੀਆਂ ਜਿਹੜੀਆਂ ਜੜ੍ਹਾਂ ਹੋ ਗਈਆਂ ਜਾਂ ਜਿਹੜੇ ਆਪਣੇ ਫਲਦਾਰ ਬੂਟੇ ਜਿਹਦੇ ਵਿੱਚ ਵੀ ਆਪਾਂ ਇਹ ਵਰਤਾਂਗੇ, ਉਹਦੀਆਂ ਜੜ੍ਹਾਂ ਦੇ ਵਿੱਚ ਇਹ ਫੰਗਸ ਪਾ ਦਿੰਦੀ ਆ। ਇਸ ਕਰਕੇ ਜਿਹੜੀ ਪਾਥੀ ਆ ਉਹ ਬਿਲਕੁਲ ਸੱਤ ਅੱਠ ਮਹੀਨੇ ਪੁਰਾਣੀ ਲੈਣੀ ਆ। ਤੇ ਉਸ ਤੋਂ ਬਾਅਦ ਕੀ ਕਰਨਾ ਬਾਈ, ਇਹਨੂੰ ਚੰਗੀ ਤਰ੍ਹਾਂ ਭੰਨ ਦੇਣਾ। ਇਹਦੇ ਜਿਹੜੇ ਡਲੇ ਆ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਬਰੂਰ ਕੇ ਤੇ ਇਸ ਤਰ੍ਹਾਂ ਕਰ ਦੇਣਾ। ਲਓ ਜੀ, ਜਿਹੜੇ ਵੱਡੇ ਵੱਡੇ ਡਲੇ ਆ ਉਹਨਾਂ ਨੂੰ ਬਿਲਕੁਲ ਬਰੀਕ ਬਰੀਕ ਕਰ ਦੇਣਾ। ਬਰੀਕ ਕਰਨ ਦੇ ਨਾਲ ਕੀ ਆ, ਜਿਹੜੀ ਆਪਣਾ ਜਿਹੜਾ ਘੋਲ ਆ ਉਹ ਜਲਦੀ ਤਿਆਰ ਹੋਊਗਾ ਤੇ ਜਿਹੜਾ ਚੰਗੀ ਤਰ੍ਹਾਂ ਇਹ ਘੁਲ ਜੂਗਾ ਪਾਣੀ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਜਦੋਂ ਇਹ ਸਾਰੀ ਦੇ ਵਿੱਚ ਪਾਣੀ ਪੈ ਗਿਆ, ਪਾਥੀ ਦੇ ਵਿੱਚ ਜਿਹੜੀ ਸਾਰੀ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਭਿੱਜ ਗਈ, ਤਾਂ ਇਹ ਜਿਹੜਾ ਪਾਣੀ ਦੇ ਵਿੱਚ ਥੱਲੇ ਬੈਠ ਜਾਊਗੀ। ਇਸ ਤਰ੍ਹਾਂ ਕਰਕੇ ਸਾਰੀ ਨੂੰ ਚੰਗੀ ਤਰ੍ਹਾਂ ਬਰੂਰ ਕੇ, ਲਓ ਜੀ, ਹੁਣ ਇਹਦੇ ਵਿੱਚ ਕੀ ਕਰਨਾ, ਜਿਹੜੀ ਆਪਣੀ ਇਹ ਸਵਾਹ ਗਈ, ਸਵਾਹ ਆ ਚੰਗੀ ਤਰ੍ਹਾਂ, ਤੁਸੀਂ ਸਵਾਹ ਇਹ ਤੋਂ ਵੱਧ ਵੀ ਲੈ ਸਕਦੇ ਹੋ, ਪਰ ਮੈਂ ਇੱਕ ਬਾਲਟੀ ਵਾਸਤੇ ਇੰਨੀ ਕੁ ਸਵਾਹ ਲਈ ਆ। ਹੁਣ ਇਹਨੂੰ ਇਹਦੇ ਵਿੱਚ ਪਾ ਦੇਣਾ। ਲਓ ਜੀ, ਚੰਗੀ ਤਰ੍ਹਾਂ ਵਿੱਚ ਪਾ ਦੇਣਾ ਇਹਦੇ, ਤੇ ਫਿਰ ਉਹੀ ਕੰਮ, ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਲਾ ਦੇਣਾ। ਆ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਆਪਣਾ ਜਿਹੜਾ ਘੋਲ ਆ ਉਹ ਕਿੰਨਾ ਗਾੜਾ ਹੋ ਜਾਊਗਾ।
ਲਓ ਜੀ, ਜਿਹੜੇ ਡਲੇ ਆ ਉਹ ਬਿਲਕੁਲ ਨਹੀਂ ਰਹਿਣ ਦੇਣੇ, ਕੋਸ਼ਿਸ਼ ਇਹ ਕਰਨੀ ਵੀ ਬਿਲਕੁਲ ਜਿਹੜੇ ਇਹ ਬਰੀਕ ਕਰ ਦੇਣੇ ਆ। ਤੇ ਜਿਹੜੀ ਆਪਣੀ ਸਵਾਹ ਗਈ, ਇਹ ਫੰਗੀਸਾਈਡ ਦਾ ਕੰਮ ਵੀ ਕਰੂਗੀ। ਜੜ੍ਹਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੀੜਾ ਮਕੌੜਾ ਹੋਊਗਾ ਆਪਣੀਆਂ ਜੜ੍ਹਾਂ ਦੇ ਵਿੱਚ, ਉਹਨਾਂ ਨੂੰ ਲਗਭਗ ਇਹ ਜਿਹੜਾ ਘੋਲ ਆ ਬਿਲਕੁਲ ਖਤਮ ਕਰ ਦੂਗਾ। ਲੈ ਵੀ ਆਪਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਿਹੜਾ ਪਾਥੀ ਕੱਲੀ ਦਾ ਵੀ ਆਪਾਂ ਇਸਤੇਮਾਲ ਕਰ ਸਕਦੇ ਸੀ, ਪਰ ਹੁਣ ਇਹਦੇ ਵਿੱਚ ਆਪਾਂ ਸਵਾਹ ਪਾਤੀ ਆ, ਇਹ ਜਿਹੜਾ ਆਪਣਾ ਘੋਲ ਆ ਇਹ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਦੇਊਗਾ। ਜਿਹੜਾ ਇਹ ਘੋਲ ਆ, ਦੋਨਾਂ ਚੀਜ਼ਾਂ ਦਾ ਜਿਹੜਾ ਕੰਬੀਨੇਸ਼ਨ ਆਪਸ ਵਿੱਚ ਜਦੋਂ ਇਹ ਮਿਲ ਗਏ ਤਾਂ ਇਹ ਬਹੁਤ ਜ਼ਿਆਦਾ ਵਧੀਆ ਜਿਹੜਾ ਰਿਜ਼ਲਟ ਦੇਊਗਾ। ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਆਪਾਂ ਅੱਠ ਦਿਨਾਂ ਬਾਅਦ ਜਿਹੜਾ ਰਿਪੀਟ ਕਰ ਸਕਦੇ ਹਾਂ, ਕਿਉਂਕਿ ਆਪਾਂ ਅੱਠ ਸੱਤ ਦਿਨਾਂ ਬਾਅਦ ਜਿਹੜਾ ਸਬਜ਼ੀ ਹੋ ਗਈ, ਆਪਣੇ ਜਿਹੜੇ ਫਲਦਾਰ ਬੂਟੇ ਹੋ ਗਏ, ਉਹਨਾਂ ਨੂੰ ਇਹ ਆਪਾਂ ਪਾਣੀ ਲਾਉਂਦੇ ਰਹਿੰਦੇ ਆ। ਤੇ ਉਹਦੇ ਨਾਲ ਕੀ ਕਰਨਾ, ਜਿਹੜਾ ਇਹ ਘੋਲ ਆ ਇਹਨੂੰ ਆਪਾਂ ਕਮ ਸੇ ਕਮ ਵੀ ਨਾ ਤਿੰਨ ਦਿਨ ਰੱਖਣਾਗਾ। ਕਿਸੇ ਵੀ ਛਾਂ ਦੇ ਵਿੱਚ ਰੱਖ ਸਕਦੇ ਹਾਂ ਆਪਾਂ ਇਹ, ਕਿਸੇ ਛੱਤ ਦੇ ਹੇਠਾਂ ਰੱਖ ਦਿਓ ਇਹਨੂੰ ਨਾ, ਤੜਕੇ ਹੱਥ ਨੇ ਹਿਲਾਉਂਦੇ ਰਹੋ ਤੇ ਤਿੰਨ ਦਿਨਾਂ ਬਾਅਦ ਤਿੰਨ ਦਿਨਾਂ ਬਾਅਦ ਆਪਾਂ ਇਹਨੂੰ ਕੀ ਕਰਨਾ, ਇਹਨੂੰ ਚੰਗੀ ਤਰ੍ਹਾਂ ਪੁਣ ਕੇ ਨਾ ਕਿਸੇ ਕੱਪੜੇ ਦੀ ਮਦਦ ਨਾਲ ਪੁਣ ਲਿਓ, ਜਾਂ ਕੀ ਇਹ ਲੋਹੇ ਦੀਆਂ ਜਿਹੜੀਆਂ ਜਾਲੀਆਂ ਹੁੰਦੀਆਂ ਉਹਨਾਂ ਰਾਹੀਂ ਆਪਾਂ ਜਿਹੜਾ ਇਹਨੂੰ ਪੁਣ ਕੇ ਚੰਗੀ ਤਰ੍ਹਾਂ, ਤੇ ਆਪਾਂ ਇਹਦੇ ਵਿੱਚ ਹੋਰ ਕੋਈ ਚੀਜ਼ ਐਡ ਨਹੀਂ ਕਰਨੀ, ਨਾ ਤਾਂ ਆਪਾਂ ਇਹਦੇ ਵਿੱਚ ਹੋਰ ਪਾਣੀ ਐਡ ਕਰਨਾ। ਲੈ ਵੀ ਜਦੋਂ ਆਪਣਾ ਜਿਹੜਾ ਇਹ ਘੋਲ ਤਿਆਰ ਹੋ ਗਿਆ, ਆਪਾਂ ਨੂੰ ਤਿੰਨ ਚਾਰ ਦਿਨ ਹੋ ਗਏ ਇਹਦੇ ਵਿੱਚ, ਧੁੱਪ ਦੇ ਵਿੱਚ ਨਹੀਂ ਰੱਖਣਾ। ਧੁੱਪ ਦੇ ਵਿੱਚ ਜਿਹੜੀ ਇਹਦੀ ਜਿਹੜੀ ਗੁਣਵੱਤਾ ਉਹ ਚੇਂਜ ਹੋ ਜਾਂਦੀ ਆ, ਜਿਹੜੇ ਇਹਦੇ ਗੁਣ ਆ ਉਹ ਘਟ ਜਾਂਦੇ ਆ। ਤਿੰਨ ਚਾਰ ਦਿਨਾਂ ਬਾਅਦ ਇਹਨੂੰ ਕੀ ਕਰਨਾ, ਚੰਗੀ ਤਰ੍ਹਾਂ ਛਾਣ ਲੈਣਾ। ਚੰਗੀ ਤਰ੍ਹਾਂ ਛਾਣਨ ਤੋਂ ਬਾਅਦ ਜੇ ਤਾਂ ਆਪਾਂ ਸਬਜ਼ੀ ਲਾਈ ਹੋਈ ਆ ਵੱਡੇ ਪੱਧਰ ਤੇ, ਠੀਕ ਆ, ਤੇ ਫਿਰ ਆਪਾਂ ਨੂੰ ਘੋਲ ਵੀ ਵੱਡੇ ਪੱਧਰ ਤੇ ਆਪਾਂ ਨੂੰ ਤਿਆਰ ਕਰਨਾ ਪਊਗਾ। ਤੁਹਾਨੂੰ ਪਹਿਲਾਂ ਦੱਸਤਾ ਸੀਗਾ ਵੀ ਜੇ ਤੁਸੀਂ ਵੱਧ ਤਿਆਰ ਕਰਨਾ ਚਾਹਣਾ, ਜੇ ਆਪਾਂ ਮੰਨ ਕੇ ਚੱਲ ਵੀ ਆਪਾਂ ਗਮਲਿਆਂ ਦੇ ਵਿੱਚ ਇਹਨੂੰ ਯੂਜ਼ ਕਰਨਾ ਚਾਹੁੰਦੇ ਆ, ਜਾਂ ਆਪਣੇ ਘਰ ਦੇ ਵਿੱਚ ਛੋਟੀਆਂ ਛੋਟੀਆਂ ਜਿਹੜੀਆਂ ਕਿਆਰੀਆਂ ਹੁੰਦੀਆਂ ਉਹਨਾਂ ਦੇ ਵਿੱਚ ਪਾਉਣਾ ਚਾਹੁੰਦੇ ਆ, ਤਾਂ ਕੀ ਕਰਨਾ, ਇੱਕ ਗਮਲੇ ਦੇ ਵਿੱਚ ਇੱਕ ਗਲਾਸ ਸੱਤ ਦਿਨਾਂ ਬਾਅਦ ਆਪਾਂ ਰਿਪੀਟ ਕਰ ਸਕਦੇ ਹਾਂ। ਜਿਹੜਾ ਇਹ ਘੋਲ ਆ ਇਹਦੇ ਵਿੱਚ ਬਿਲਕੁਲ ਵੀ ਪਾਣੀ ਐਡ ਨਹੀਂ ਕਰਨਾ, ਤੇ ਸੱਤ ਦਿਨਾਂ ਬਾਅਦ ਜਿਹੜਾ ਇੱਕ ਗਲਾਸ ਆ ਇੱਕ ਗਮਲੇ ਦੇ ਵਿੱਚ, ਜਿਹੜਾ ਗਮਲੇ ਦਾ ਸਾਈਜ਼ ਆ ਐਡਾ, ਜੇ ਆਪਣੇ ਕੋਲੇ ਜਿਹੜਾ ਗਮਲੇ ਦਾ ਸਾਈਜ਼ ਆ ਉਹ ਵੱਡਾ, ਵੱਡੇ ਵੀ ਗਮਲੇ ਹੁੰਦੇ ਆ ਕਈਆਂ ਕੋਲ, ਤਾਂ ਉਹਦੇ ਵਿੱਚ ਆਪਾਂ ਦੋ ਗਲਾਸ ਯੂਜ਼ ਕਰਨੇ ਆ। ਉਸ ਤੋਂ ਬਾਅਦ ਜੇ ਆਪਾਂ ਹੁਣ ਗੱਲ ਕਰੀਏ ਕਿਆਰੀਆਂ ਦੀ, ਜਿਵੇਂ ਹੁਣ ਆਪਣੇ ਘਰਾਂ ਦੇ ਵਿੱਚ ਹੁਣ ਆਪਣੇ ਕੋਲੇ ਪਾਲਕ ਵੀ ਹੋਈ ਖੜੀ ਆ, ਧਨੀਆ ਵੀ ਹੋਇਆ ਖੜਾ, ਮੂਲੀਆਂ ਹੋਈਆਂ ਖੜੀਆਂ, ਜਾਂ ਜਿਹੜੀ ਹੋਰ ਜਿਹੜੀ ਸਬਜ਼ੀ ਆਪਾਂ ਛੋਟੇ ਪੱਧਰ ਤੇ ਲਾਈ ਹੋਈ ਆ, ਤਾਂ ਕਿਆਰੀ ਨੂੰ ਕੀ ਕਰਨਾ, ਚੰਗੀ ਤਰ੍ਹਾਂ ਪਾਣੀ ਨਾਲ ਭਰ ਲੈਣਾ। ਚੰਗੀ ਤਰ੍ਹਾਂ ਪਾਣੀ ਨਾਲ ਭਰਨ ਤੋਂ ਬਾਅਦ ਜੇਕਰ ਆਪਣਾ ਕਿਆਰੀ ਦਾ ਆਕਾਰ ਦੇਖ ਲੈਣਾ, ਜੇ ਤਾਂ ਹੈਗਾ ਛੇ ਫੁੱਟ ਲੰਮੀ ਆ, ਛੇ ਫੁੱਟ ਚੌੜੀ ਆ, ਤਾਂ ਉਹਦੇ ਵਿੱਚ ਕੀ ਆ, ਤਿੰਨ ਗਲਾਸ ਤਿੰਨ ਗਲਾਸ ਇਸ ਘੋਲ ਦੇ ਚੰਗੀ ਤਰ੍ਹਾਂ ਪਾਣੀ ਭਰਨ ਤੋਂ ਬਾਅਦ ਤਿੰਨ ਗਲਾਸ ਆਲੇ ਦੁਆਲੇ ਖਿਲਾਰ ਦੇਣੇ ਉਹਦੇ, ਤੇ ਆਪਣੇ ਆਪ ਜਿਹੜਾ ਬੂਟੇ ਦੇ ਵਿੱਚ ਇਸ ਰੇਹ ਦਾ, ਇਸ ਘੋਲ ਦਾ ਜਿਹੜਾ ਅਸਰ ਆ ਉਹ ਚਲਾ ਜਾਊ। ਹੁਣ ਜਿਹੜੀ ਸਾਰਿਆਂ ਨਾਲੋਂ ਜ਼ਰੂਰੀ ਗੱਲ ਆ, ਇੰਪੋਰਟੈਂਟ ਗੱਲ ਆ, ਉਹ ਇਹ ਆ ਬਾਈ ਵੀ ਜਿਹੜਾ ਆਪਾਂ ਇਹ ਘੋਲ ਤਿਆਰ ਕੀਤਾਗਾ, ਜਿਹੜਾ ਇਹ ਘੋਲ ਤਿਆਰ ਕੀਤਾ, ਆਪਣੀ ਸਬਜ਼ੀ ਹੋ ਗਈ, ਆਪਣੇ ਫਲਦਾਰ ਬੂਟੇ ਹੋ ਗਏ, ਉਹਨਾਂ ਦੇ ਪੱਤਿਆਂ ਦੇ ਉੱਪਰ ਆਪਾਂ ਇਹਦੀ ਸਪਰੇਅ ਨਹੀਂ ਕਰਨੀ ਹੈਗੀ। ਪੱਤਿਆਂ ਦੇ ਉੱਪਰ ਇਹਨੂੰ ਬਿਲਕੁਲ ਨਹੀਂ ਪੈਣ ਦੇਣਾ।
ਪੱਤਿਆਂ ਦੇ ਉੱਪਰ ਇਹਨੂੰ ਆਪਾਂ ਪਾ ਦਿਆਂਗੇ, ਉਹਦੇ ਨਾਲ ਪੌਦੇ ਦਾ ਨੁਕਸਾਨ ਹੋਣ ਦਾ ਡਰ ਆ। ਇਹਨੂੰ ਜਿਹੜਾ ਘੋਲ ਆਪਾਂ ਤਿਆਰ ਕੀਤਾ, ਇਹਨੂੰ ਆਪਾਂ ਜੜਾਂ ਦੇ ਵਿੱਚ ਯੂਜ਼ ਕਰਨਾਗਾ, ਜੜਾਂ ਦੇ ਵਿੱਚ ਵਰਤਣਾ। ਜਿਹੜਾ ਇਹ ਸਵਾਹ ਤੇ ਪਾਥੀ ਦਾ ਜਿਹੜਾ ਘੋਲ ਆ, ਇਹ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਦੇਊਗਾ। ਜਿਹੜੇ ਆਪਣੇ ਫੁੱਲ ਆ ਉਹ ਆਉਣੇ ਸ਼ੁਰੂ ਹੋ ਜਾਣਗੇ, ਉਹ ਸਕਸੈਸ ਹੋ ਜਾਣਗੇ। ਜਿਹੜੇ ਆਪਣੇ ਫਲ ਆ ਉਹ ਲੱਗੀ ਜਾਂਦੇ ਆ, ਆਪਣੇ ਜਿਹੜੇ ਫਲ ਆ ਉਹ ਵਿੰਗੇ ਟੇਢੇ ਬਣਦੇ ਆ ਜਾਂ ਸਫਲ ਨਹੀਂ ਹੋ ਪਾਉਂਦੇ। ਜਿਹੜੇ ਜਿਹੜੇ ਮੰਨ ਕੇ ਚੱਲ ਕੱਦੂ ਹੁੰਦੇ ਆ ਜਾਂ ਤੋਰੀਆਂ ਹੁੰਦੀਆਂ ਜਾਂ ਬੈਂਗਣੀ ਹੁੰਦੀ ਆ ਜਾਂ ਟਮਾਟਰ ਹੁੰਦੇ ਆ, ਉਹ ਬਿਲਕੁਲ ਉਹਨਾਂ ਦੇ ਜਿਹੜੇ ਪੱਤੇ ਜੇ ਉਹ ਮੁੜ ਜਾਂਦੇ ਆ, ਜਿਹੜੇ ਉਹ ਫਲ ਆ ਉਹ ਪ੍ਰੋਪਰ ਨਹੀਂ ਬਣ ਪਾਉਂਦੇ। ਜਦੋਂ ਆਪਾਂ ਇਹ ਘੋਲ ਦਾ ਇਸਤੇਮਾਲ ਇੱਕ ਮਹੀਨੇ ਦੇ ਵਿੱਚ ਚਾਰ ਵਾਰ ਆਪਾਂ ਕੀਤਾ, ਤਾਂ ਜਿਹੜੇ ਆਪਣੇ ਤੁਸੀਂ ਐਂ ਦੇਖ ਲਿਓ ਵੀ ਜਿਹੜੇ ਪੌਦੇ ਨੂੰ ਫਲ ਨਹੀਂ ਸੀ ਲੱਗਦੇ, ਉਹਨੂੰ ਫਲ ਲੱਗਣੇ ਸ਼ੁਰੂ ਹੋ ਜਾਣਗੇ, ਫੁੱਲ ਪ੍ਰੋਪਰ ਲੱਗਣਗੇ ਤੇ ਜਿਹੜੇ ਫਲ ਆ ਉਹ ਵੀ ਆਪਦੇ ਜਿਹੜੇ ਸਹੀ ਸਾਈਜ਼ ਲੈਣਗੇ। ਘੋਲ ਨੂੰ ਆਪਾਂ ਮਹੀਨੇ ਦੇ ਵਿੱਚ ਚਾਰ ਵਾਰ ਜਦੋਂ ਯੂਜ਼ ਕਰਾਂਗੇ, ਆਪਣੀਆਂ ਜਿਹੜੀਆਂ ਫਲਦਾਰ ਬੂਟੇ ਹੋ ਗਏ, ਆਪਣੀਆਂ ਸਬਜ਼ੀਆਂ ਹੋ ਗਈਆਂ, ਉਹ ਬਿਲਕੁਲ ਪ੍ਰੋਪਰ ਆਉਣ ਲੱਗ ਜਾਣਗੀਆਂ। ਇਹ ਸਸਤੀ ਜੀ ਟ੍ਰਿਕ ਆ, ਕੋਈ ਵੀ ਚੀਜ਼ ਬਾਹਰ ਤੋਂ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ, ਨਾ ਆਪਾਂ ਨੂੰ ਰੁਪਈਆ ਖਰਚਣ ਦੀ ਜ਼ਰੂਰਤ। ਲਗਭਗ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਆਪਣੇ ਪਿੰਡਾਂ ਦੇ ਵਿੱਚ ਆਮ ਹੀ ਮਿਲ ਜਾਂਦੀਆਂ, ਸ਼ਹਿਰਾਂ ਦੇ ਵਿੱਚ ਥੋੜੀ ਪਾਥੀ ਦਾ ਮਿਲਣਾ ਮੁਸ਼ਕਲ ਆ, ਪਰ ਉੱਥੇ ਵੀ ਕੀ ਆ, ਆਲੇ ਦੁਆਲੇ ਅਗਲਾ ਪ੍ਰੋਵਾਈਡ ਕਰ ਹੀ ਲੈਂਦਾ, ਕਿਸੇ ਵੀਰ ਭਾਈ ਤੋਂ ਲੈ ਆਂਦੀ, ਕਿਸੇ ਤੋਂ ਕਈ ਕਈ ਆ ਮੁੱਲ ਵੀ ਲੈ ਆਉਂਦੇ ਹੁੰਦੇ ਪਾਥੀਆਂ। ਤੇ ਇਹ ਜਿਹੜੀ ਬਹੁਤ ਜ਼ਿਆਦਾ ਸਸਤੀ ਜੀ ਟ੍ਰਿਕ ਆ ਤੇ ਬਹੁਤ ਜ਼ਿਆਦਾ ਸੌਖੀ ਆ, ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦਾ। ਤਿੰਨ ਚਾਰ ਦਿਨਾਂ ਬਾਅਦ ਇਹਨੂੰ ਵਰਤੋ ਤੇ ਜਿਹੜੀ ਆਪਣੀ ਸਬਜ਼ੀ, ਆਪਣੇ ਜਿਹੜੇ ਫਲਦਾਰ ਬੂਟੇ ਆ ਉਹ ਬਿਲਕੁਲ ਪ੍ਰੋਪਰ ਹੋ ਜਾਣਗੇ। ਤੇ ਉਮੀਦ ਕਰਦੇ ਆ ਜਿਹੜੀ ਅੱਜ ਦੀ ਵੀਡੀਓ ਆ ਉਹ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।